ਸਿਮਰਤਾ ਨਰਸਿੰਗ ਹੋਮ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੇਸ਼ ਦੇ 79ਵੇਂ ਆਜ਼ਾਦੀ ਦਿਵਸ ਨੂੰ ਬਹੁਤ ਹੀ ਧੂਮਧਾਮ ਨਾਲ ਸਾਬਕਾ ਸੈਨਿਕਾਂ ਤੇ ਉਹਨਾਂ ਦੇ ਪਰਿਵਾਰਾਂ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਆਏ ਹੋਏ ਸੈਨਿਕਾਂ ਲਈ ਲੰਗਰ ਦੀ ਵਿਵਸਥਾ ਵੀ ਕੀਤੀ ਗਈ ਸੀ ਅਤੇ ਇਸ ਮੌਕੇ ਇੱਕ ਵਿਸ਼ਾਲ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਨੇ ਖੂਨਦਾਨ ਕੀਤਾ। ਆਓ ਸੁਣਦੇ ਹਾਂ ਕੀ ਕਿਹਾ ਇਸ ਪ੍ਰੋਗਰਾਮ ਬਾਰੇ ਸਾਬਕਾ ਸੈਨਿਕ ਅਤੇ ਸਿਮਰਤਾ ਨਰਸਿੰਗ ਹੋਮ ਦੇ ਡਾਇਰੈਕਟਰ ਸਰਬਜੀਤ ਸਿੰਘ ਚਮਾਰੂ ਵਾਲਿਆਂ ਨੇ। ਰਾਜਪੁਰਾ ਤੋਂ ਹਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਰਿਪੋਰਟ।
ਹਰ ਸਾਲ ਵਾਂਗਣ ਜਿਹੜਾ ਹੈਗਾ ਆਜ਼ਾਦੀ ਦੀ ਖੁਸ਼ੀ ਵਿੱਚ ਇੰਡੀਪੈਂਡੈਂਸ ਡੇ ਮਨਾਉਂਦੇ ਹਾਂ। ਇਹ ਸਾਡਾ ਜਿਹੜਾ ਹੈਗਾ 79th independence ਡੇ ਹੈਗਾ। ਇਹਦੇ ਵਿੱਚ ਅਸੀਂ ਅੱਜ ਦਾ ਦਿਨ ਸਾਬਕਾ ਫੌਜੀ ਤੇ ਸਾਬਕਾ ਵੀਰਾਂ ਤੇ ਸਾਡੀ ਭੈਣਾਂ ਤੇ ਬੇਟੀਆਂ ਨਾਲ ਮਨਾਉਂਦੇ ਹਾਂ। ਇਹਨਾਂ ਨਾਲ ਮਨਾਉਣ ਦਾ ਸਭ ਤੋਂ ਵੱਡੀ ਵਜ੍ਹਾ ਹੈ ਕਿ ਇਹਨਾਂ ਦੀ ਕੁਰਬਾਨੀ ਨਾਲ ਹੀ ਇਹ ਦਿਵਸ ਮਨਾਇਆ ਜਾ ਰਿਹਾ ਹੈ ਤੇ ਇਹਨਾਂ ਦੀ ਕੁਰਬਾਨੀ ਵੀਰਾਂ ਦੀ, ਫੌਜੀ ਵੀਰਾਂ ਦੀ ਜਿਹੜੀ ਹੈਗੀ, ਉਹ ਕਿਸੇ ਚੀਜ਼ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ, ਕਿਸੇ ਨਾਲ ਮੈਚ ਨਹੀਂ ਕੀਤੀ ਜਾ ਸਕਦੀ। ਔਰ ਇਹਨਾਂ ਦੀ ਕੁਰਬਾਨੀ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਔਰ ਇਸ ਦਿਨ ਦੇ ਵਿੱਚ ਸਾਨੂੰ ਸੋਚਣਾ ਚਾਹੀਦਾ ਹੈਗਾ ਕਿ ਅਸੀਂ ਇਹਨਾਂ ਵਾਸਤੇ ਹੋਰ ਕੀ ਬਿਹਤਰ ਕਰ ਸਕਦੇ ਹਾਂ, ਕਿਉਂਕਿ ਇਹ ਤਬਕਾ ਐਸਾ ਹੈ ਕਿ ਜਿਹੜੇ ਕਿ ਕੁਰਬਾਨੀਆਂ ਦਿੰਦੇ ਆਏ ਹੈਗੇ ਨੇ ਤੇ ਇਹ ਇਹਨਾਂ ਦੀ ਜਿਹੜੀ ਹੋਰ ਜਿਹੜੀ ਇਹਨਾਂ ਦੀ ਪ੍ਰੋਬਲਮਸ ਹੈਗੀਆਂ, ਚਾਹੇ ਉਹ ਸਿਹਤ ਸੰਬੰਧੀ ਹੈ, ਚਾਹੇ ਐਜੂਕੇਸ਼ਨ ਸੰਬੰਧੀ ਹੈ, ਚਾਹੇ ਐਡਮਿਨਿਸਟ੍ਰੇਸ਼ਨ ਸੰਬੰਧੀ ਹੈ, ਇਹਨਾਂ 'ਚ ਸਾਨੂੰ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਸਹਾਨੁਭੂਤੀ ਨਾਲ ਲੈਣਾ ਚਾਹੀਦਾ ਹੈ। ਮੈਂ ਦੁਬਾਰਾ ਸਾਰਿਆਂ ਨੂੰ, ਸਾਰੇ ਇਲਾਕੇ ਵਾਸੀਆਂ ਨੂੰ ਅੱਜ ਦੇ ਦਿਨ ਇੰਡੀਪੈਂਡੈਂਸ ਡੇ ਦੀ ਵਧਾਈ ਦਿੰਦਾ ਹਾਂ ਤੇ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਆਉਣ ਦਾ ਧੰਨਵਾਦ ਕਰਦਾ ਹਾਂ।
ਇਸ ਤਰ੍ਹਾਂ ਜੀ, ਜਿਹੜੇ ਸਾਬਕਾ ਸੈਨਿਕ ਹੈ, ਇਹਨਾਂ ਦਾ ਡਾਕਟਰ ਸਾਹਿਬ ਸਤਿਕਾਰ ਵਜੋਂ ਬੁਲਾ ਕੇ ਸਤਿਕਾਰ ਕਰਦੇ ਆ। ਔਰ ਜੋ ਅੱਜ 79ਵਾਂ ਸਾਲ ਅਸੀਂ ਆਜ਼ਾਦੀ ਦਾ ਮਨਾਇਆ ਹੈ, ਤੋ ਉਹਦੀ ਜੋ ਲੱਖ ਲੱਖ ਵਧਾਈ ਹੋਵੇ ਸਾਰੀ ਸੰਗਤਾਂ ਨੂੰ, ਔਰ ਇਸ ਆਜ਼ਾਦੀ ਨੂੰ ਅੱਗੇ ਵਾਸਤੇ ਬਰਕਰਾਰ ਰੱਖਿਆ ਜਾਏ, ਕਿਉਂਕਿ ਜਦੋਂ ਇਹ ਆਜ਼ਾਦੀ ਮਿਲੀ ਹੈ ਸਾਨੂੰ।
ਮੈਂ ਪ੍ਰੇਮ ਸਿੰਘ, ਪ੍ਰੈਜ਼ੀਡੈਂਟ ਡਿਸਟ੍ਰਿਕਟ ਮੋਹਾਲੀ। ਸਾਡੀਆਂ ਜਿਹੜੀਆਂ ਮਤਲਬ ਗਵਰਨਮੈਂਟ ਤੋਂ ਮੰਗਾਂ ਨੇ, ਸਾਡੀਆਂ ਮੰਗਾਂ ਬਹੁਤ ਨੇ। ਵਨ ਰੈਂਕ ਵਨ ਪੈਨਸ਼ਨ, ਕਈ ਸਾਲ ਹੋ ਗਏ ਸਾਨੂੰ ਜੱਦੋ-ਜਹਿਦ ਕਰਦਿਆਂ ਨੂੰ, ਤਾਂ ਐਮਐਸਪੀ, ਡਿਸੇਬਿਲਟੀ, ਅਸੀਂ ਇੱਕ ਤਹਿਸੀਲਦਾਰ ਤੋਂ ਲੈ ਕੇ ਰਾਸ਼ਟਰਪਤੀ ਤੱਕ ਅਸੀਂ ਮੰਗ ਪੱਤਰ ਦਿੱਤੇ ਉਹਨਾਂ ਨੂੰ, ਉਹਦੇ ਪਰ ਕਿਸੇ ਨੇ ਗੌਰ ਨਹੀਂ ਕਰੀ। ਰਕਸ਼ਾ ਮੰਤਰੀ ਜੀ ਨੂੰ ਖੁਦ ਮਿਲ ਕੇ ਆਏ।
ਮੈਂ ਵਾਹਿਗੁਰੂ ਸਿੰਘ, ਸੂਬਾ ਪ੍ਰਧਾਨ, ਐਕਸ ਆਰਮੀ ਵੈਲਫੇਅਰ ਕਮੇਟੀ। ਅੱਜ ਅਸੀਂ ਸਿਮਰਤਾ ਨਰਸਿੰਗ ਹੋਮ ਦੇ ਵਿੱਚ ਆਏ ਸੀ। ਸਾਨੂੰ ਬੁਲਾਇਆ ਗਿਆ ਸੀ ਇਲਾਕਾ ਨਿਵਾਸੀਆਂ ਨੂੰ ਤੇ ਐਕਸ ਸਰਵਿਸਮੈਨਾਂ ਨੂੰ। ਅਸੀਂ ਇੱਥੇ ਆਏ ਹਾਂ। ਹਰ ਸਾਲ ਇੱਥੇ ਜਿਹੜਾ 15 ਅਗਸਤ ਦਾ ਜਿਹੜਾ ਉਹ ਦਿਹਾੜਾ ਮਨਾਇਆ ਜਾਂਦਾ ਹੈ। ਡਾਕਟਰ ਸਰਬਜੀਤ ਵੱਲੋਂ ਸਾਨੂੰ ਬੁਲਾ ਕੇ ਸਾਡਾ ਮਾਨ ਸਨਮਾਨ ਵੀ ਕੀਤਾ ਜਾਂਦਾ ਹੈ ਐਕਸ ਸਰਵਿਸਮੈਨਾਂ ਦਾ, ਤੇ ਇੱਥੇ ਜਿਹੜਾ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਬੱਚੇ ਅੱਜ ਆਏ ਸੀ, ਬਹੁਤ ਸਾਨੂੰ ਖੁਸ਼ੀ ਹੋਈ ਹੈ। ਸਾਰਿਆਂ ਨੇ ਇੱਥੇ ਅਸੀਂ ਰਲ ਕੇ ਝੰਡੇ ਦੀ ਰਸਮ ਕੀਤੀ। ਉਸ ਤੋਂ ਬਾਅਦ ਜਿਹੜਾ ਪ੍ਰਸ਼ਾਦਾ ਪਾਣੀ ਉਹ ਛਕਿਆ ਹੈ ਸਾਰਿਆਂ ਨੇ, ਤੇ ਆਜ਼ਾਦੀ ਦਾ ਦਿਹਾੜਾ ਬਹੁਤ ਵਧੀਆ ਮਨਾਇਆ ਅਸੀਂ, ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ।